ਹੈਗਾ ਸੱਠ ਪਚਵੰਜਾ।
ਹਾਂਜੀ ਹਾਂਜੀ।
ਫਾਰਮ ਟਰੈਕ।
ਹਾਂ।
ਚਾਰੇ ਟਾਇਰ ਰੇਡੀਅਲ।
ਚਾਰੇ ਟਾਇਰ ਰੈਡੀਅਲ ਟਾਇਰ ਪਵਾਇਆ ਕਿਸੇ ਨੇ ਸ਼ੌਕੀਆ ਤੌਰ ਤੇ, ਚੱਲਿਆ ਥੋੜੇ ਅਠਾਰਾਂ ਸੌ ਕੁਛ ਘੰਟਾ ਚੱਲਿਆ ਟਰੈਕਟਰ ਬਾਈ ਇਹ। ਦਸ ਹਜ਼ਾਰ ਦੂਜੇ ਟਾਇਰਾਂ ਨਾਲੋਂ ਮਹਿੰਗੇ ਆ ਟਾਇਰ ਇਹ।
ਹਾਂ,
ਅੱਸੀ ਪੈਸੇ ਟਾਇਰ ਹੋਣਗੇ, ਕਿਤੋਂ ਖੁੱਲਿਆ ਖਾਲਿਆ ਨਹੀਂ ਟਰੈਕਟਰ।
ਸਾਰਾ ਸੀ ਆ ਪੈਰ ਦਾ, ਆ ਦੇਖੋ ਮੈਟਿੰਗ ਵਗੈਰਾ ਸਿਸਟਮ ਲੱਗਿਆ ਹੋਇਆ, ਕਨੋਪੀ ਲੱਗੀ ਹੋਇਆ।
ਸਾਰਾ ਸੀਲਡ, ਸਾਰੀ ਮੈਟਿੰਗ ਮੂਟਿੰਗ ਹੋਈ ਆ, ਕਨੋਪੀ ਲੱਗੀ ਆ, ਸਿਸਟਮ ਲੱਗਿਆ। ਹਾਂ, ਸ਼ੋਸ਼ਾ ਦਾ ਚੈੱਕ ਕਰਾ ਦੇ, ਜਮੇ ਨਵਾਂ ਬਾਈ ਟਰੈਕਟਰ।
ਤੇ ਸੋਸਾ। ਹਾਂ, ਮਾਡਲ ਕਿੰਨਾ ਦੱਸਿਆ ਬਈ ਇਹ?
ਹੂੰ ਮਾਡਲ ਸੋਲਾਂ ਬਾਈ।
ਮਾਡਲ ਦੋ ਹਜ਼ਾਰ ਸੋਲਾਂ।
ਹਾਂ,
ਰੇਟ ਕੀ ਆ ਹੁਣ ਇਹਦਾ?
ਇਹਦਾ ਹੈਗਾ ਚਾਰ ਲੱਖ ਪਚੱਤਰ ਹਜ਼ਾਰ ਰੁਪਇਆ ਬਾਈ।
ਚਾਰ ਲੱਖ ਪਝੱਤਰ ਹਜ਼ਾਰ ਰੁਪਇਆ।
ਹੂੰ
ਇਹ ਚੋਂ ਮੈਂ ਕਰਾਂ ਥੋੜਾ ਜਿਹਾ, ਫਿਰ ਜੱਸ ਨੋ ਵਾਲਾ ਤੂੰ ਦੱਸ ਦੀ ਬਾਅਦ ਚੋਂ।
ਕਰ ਲਾ ਤੂੰ ਕਰ ਲਾ, ਆਪਣੇ ਰੇਟ ਤਾਂ ਜਾਇਜ਼ ਹੀ ਹੈ, ਬਾਕੀ
ਜਿਹੜਾ ਮੈਂ ਰੇਟ ਦੱਸੂ ਉਹ ਜੱਸ ਨੋ ਵਾਲਾ ਦੱਸਦਾ।
ਧੱਕਾ ਹੋ ਜਾਊਗਾ।
ਨਹੀਂ ਹੁੰਦਾ।
ਹੈਂ,
ਪੱਚੀ ਹਜ਼ਾਰ ਰੁਪਇਆ ਡਾਊਂ ਉੱਪਰਲਾ।
ਧੱਕਾ ਹੋ ਜੂ,
ਨਹੀਂ ਹੁੰਦਾ। ਸਾਢੇ ਚਾਰ ਦਾ ਬਣ ਜੂ ਜੈਸ ਨੋ।
ਧੱਕਾ ਧੱਕਾ ਕਰੀ ਜਾਂਦੇ ਹੋ ਤੁਸੀਂ ਅੱਜ।
ਨਹੀਂ ਹੁੰਦਾ।
ਚਲੋ ਕੋਈ ਨਹੀਂ, ਦੇ ਦਿਆਂਗੇ, ਤੁਹਾਡੀ ਵੀਡੀਓ ਦੇਖ ਕੇ ਆਊਗਾ।
ਲੋ ਵੀ ਸੱਜਣੋ, ਸਾਢੇ ਚਾਰ ਚ ਬਣ ਜੂ।
ਹਾਂ ਨਾ ਜੇ ਬੰਦਾ ਨਿਬੇੜੇ ਇੱਥੇ ਆ ਕੇ ਇੰਤੂ ਪਰੰਤੂ ਨਾ ਕਰੇ।
ਹਾਂ, ਸੱਠ ਪਚਵੰਜਾ ਲੈ ਜਾਓ ਸਾਢੇ।
ਹਾਂ, ਟਰਾਈ ਮਾਰੇ, ਟਰੈਕਟਰ ਪਾਸ ਕਰ ਲੇ।
ਤੇ ਜਿਹੜਾ ਇੱਧਰ ਖੜਾ ਵੀਰੇ ਫਾਰਮ ਟਰੈਕ ਸੱਠ,
ਇਹ ਬਾਈ ਗਿਆਰਾਂ ਮਾਡਲ ਆ, ਸੁਪਰ ਮੈਕਸ ਆ, ਟੌਪ ਵਾਲਾ ਮਾਡਲ ਆ ਇਹ।
ਇਹ ਬਈ ਸਾਰਾ ਓਰੀਜਨਲ ਹੈ,
ਸਾਰਾ ਰੀਜਨਲ ਵਾਲਾ ਡਿਸਟ੍ਰੀਬਿਊਟਰ ਲੱਗਿਆ ਬਾਈ, ਪਾਵਰ ਸਟੀਅਰਿੰਗ ਆ।
ਡਿਸਟ੍ਰੀਬਿਊਟਰ ਲੱਗਿਆ ਹੋਇਆ ਬਈ। ਉਹ ਮਗਰਾਟਾਂ ਵਾਲੇ ਸਟਿੱਕਰ ਚੈੱਕ ਕਰਾਇਓ, ਆ ਸਟਿੱਕਰ ਚੈੱਕ ਕਰਾਓ, ਠੀਕ ਹੈ।
ਹਾਂ,
ਤੇ ਬਈ ਹੁਣ ਇਹਦਾ ਰੇਟ ਕੀ ਰਹੂਗਾ?
ਇਹਦਾ ਤਿੰਨ ਲੱਖ ਪੈਂਤੀ ਹਜ਼ਾਰ ਰੇਟ ਆ ਬਾਈ।
ਯੈਸ ਨੋ?
ਜਿਸ ਨੂੰ ਹੋ ਜੂਗਾ ਤਿੰਨ ਲੱਖ ਪੰਦਰਾਂ ਹਜ਼ਾਰ ਦਾ, ਜਮਾਂ ਹੀ ਜਾਇਜ਼ ਰੇਟ ਆ।
ਜਮੀ ਜਾਇਜ਼ ਰੇਟ।
ਹਾਂ, ਟਰੈਕਟਰ ਪੂਰਾ ਸ਼ਕੀਨਾ, ਖੜਨੀ ਖੁੜਨੀ ਚੈੱਕ ਕਰਾ ਦੇ।
ਹਾਂ ਬਈ, ਖੜਾਵਾ ਚੈੱਕ ਕਰਾਓ।